ਹਾਂਜੀ ਵੀ ਵੀਰੋ, ਤਾਂ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਅੱਜ ਸਹੁੰ ਚੁੱਕ ਸਮਾਗਮ ਵਿੱਚ ਲਿਸਟ ਜਾਰੀ ਹੋਈ ਸੀ, ਜਿਹਦੇ ਵਿੱਚ ਕਿ ਬਾਕੀ ਲੋਕਾਂ ਦਾ ਨਾਂ ਵੀ ਹੈ ਤੇ ਨਾਲ ਅੰਮ੍ਰਿਤ ਸਿੰਘ ਹੋਰਾਂ ਦੇ ਵੀ ਨਾਂ ਆ ਰਿਹਾ ਹੈ। ਪਰ ਦੇਖਣ ਯੋਗ ਗੱਲ ਇਹ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਨਾਂ ਤੇ ਹੈ, ਪਰ ਉਹ ਪਹੁੰਚਣਗੇ ਕਿੱਦਾਂ ਉੱਥੇ? ਕਿਉਂਕਿ ਨਾ ਤੇ ਹਾਲੇ ਤੱਕ ਕੋਈ ਕੋਰਟ ਤੋਂ ਕੋਈ ਸਪਸ਼ਟੀਕਰਨ ਆਇਆ, ਨਾ ਸਰਕਾਰ ਕੋਲੋਂ ਕੋਈ ਸਪਸ਼ਟੀਕਰਨ ਆਇਆ ਤੇ ਨਾ ਹੀ ਕੋਈ ਅੰਮ੍ਰਿਤਪਾਲ ਹੋਰਾਂ ਵੱਲੋਂ ਕੋਈ ਸਪਸ਼ਟੀਕਰਨ ਆਇਆ ਹੈ। ਤੇ ਇਹ ਗੱਲ ਹੁਣ ਕਹਿ ਲਓ ਘੁੰਮਣ ਘੇਰੀ 'ਚ ਪੈ ਗਈ ਹੈ ਕਿ ਬਈ ਉਹ ਬਾਹਰ ਆਣਗੇ, ਨਹੀਂ ਆਣਗੇ, ਜਾਂ ਆਨਲਾਈਨ ਉਹ ਸਹੁੰ ਚੁੱਕਣਗੇ, ਕਿਸ ਤਰ੍ਹਾਂ ਕਰਨਗੇ, ਕੁਝ ਵੀ ਹਾਲੇ ਤੱਕ ਸਪਸ਼ਟ ਨਹੀਂ ਹੋ ਰਿਹਾ। ਗੌਰ ਕਰਨ ਗੱਲ ਇਹ ਆ ਰਹੀ ਹੈ ਕਿ 2025 ਤੱਕ ਸਰਕਾਰ ਨੇ ਇੱਕ ਸਾਲ ਹੋਰ ਵਾਧਾ ਕੀਤਾ ਉਹਨਾਂ ਦੇ NSA ਵਿੱਚ। ਤੇ ਇਹ ਗੱਲ ਵੇਖੀਏ ਤੇ ਉਹਨਾਂ ਦੇ ਬਾਪੂ ਜੀ ਹੋਣੀ ਵੀ ਇਹੀ ਗੱਲ ਕਹਿ ਰਹੇ ਕਿ ਸਾਨੂੰ ਜੋ ਪਤਾ ਲੱਗ ਰਿਹਾ, ਟੀਵੀ ਰਾਹੀਂ ਪਤਾ ਲੱਗ ਰਿਹਾ, ਕੋਈ ਉਹਨਾਂ ਕੋਲ ਵੀ ਕਹਿ ਲਓ ਸਪਸ਼ਟੀਕਰਨ ਨਹੀਂ ਪਹੁੰਚਿਆ ਕਿ ਬਈ ਕਿਸ ਤਰ੍ਹਾਂ ਇਹ ਗੱਲ ਨੂੰ ਅੱਗੇ ਤੋਰਨਾ ਹੈ। ਤੇ ਹੁਣ ਗੱਲ ਰਹਿ ਗਈ ਅੰਮ੍ਰਿਤਪਾਲ ਸਿੰਘ ਆਪ ਦੀ ਕਿ ਅੰਮ੍ਰਿਤਪਾਲ ਸਿੰਘ ਹੁਣ ਕੀ ਕਰਨਗੇ, ਕਿੱਦਾਂ ਕਰਨਗੇ, ਉਹ ਜਾਣਗੇ, ਨਹੀਂ ਜਾਣਗੇ, ਕਿਉਂਕਿ ਜੋ ਲਿਸਟ ਮਿਲਣੀ ਸੀ ਉਹ ਲਿਸਟ ਮਿਲ ਗਈ ਹੈ, ਠੀਕ ਹੈ, ਉਸ ਲਿਸਟ 'ਚ ਨਾਂ ਵੀ ਉਹਨਾਂ ਦਾ ਹੈ, ਪਰ ਹਜੇ ਤੱਕ ਇਹ ਸੰਸ਼ਾ ਬਣਿਆ ਹੋਇਆ ਕਿ ਬਈ ਉਹ ਪਾਰਲੀਮੈਂਟ 'ਚ ਬੈਠਣਗੇ ਜਾਂ ਨਹੀਂ ਬੈਠਣਗੇ, ਸਹੁੰ ਚੁੱਕ ਸਮਾਗਮ 'ਚ ਵੀ ਪਹੁੰਚ ਪਾਉਣਗੇ, ਨਹੀਂ ਪਹੁੰਚ ਪਾਉਣਗੇ, ਜੇ ਪਹੁੰਚਣਗੇ ਤੇ ਕਿਸ ਰਾਹੀਂ ਪਹੁੰਚਣਗੇ, ਕਿਸ ਤਰੀਕੇ ਨਾਲ ਪਹੁੰਚਣਗੇ, ਕਿਉਂਕਿ ਕੋਈ ਵੀ ਸਪਸ਼ਟੀਕਰਨ ਹਾਲੇ ਤੱਕ ਨਹੀਂ ਮਿਲ ਪਾਇਆ ਕਿ ਬਈ ਉਹਨਾਂ ਦੀ ਰਿਹਾਈ ਹੋਣ ਜਾ ਰਹੀ ਹੈ, ਨਹੀਂ ਹੋਣ ਜਾ ਰਹੀ। ਕਿਉਂਕਿ ਇਸੀ ਕਰਨਯੋਗ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜਾਂ BJP ਵੱਲੋਂ ਜਾਂ ਜਿਹਨੇ ਵੀ ਇਹ ਅੱਗੇ ਤੋਰਿਆ NSA, ਉਹ ਹੁਣ ਤੱਕ ਟੁੱਟਿਆ ਨਹੀਂ ਹੈ। ਤੇ ਬਾਕੀ ਦੇ ਲੋਕੀ ਜਿਹੜੇ ਸਾਂਸਦ ਚੁਣੇ ਗਏ ਹੈ, ਉਹ ਅੱਜ ਹੁਣ ਪਹੁੰਚਣਗੇ ਉੱਥੇ, ਸਹੁੰ ਚੁੱਕ ਸਮਾਗਮ 'ਚ ਹਿੱਸਾ ਲੈਣਗੇ।